ਕੁਝ ਸਮਾਂ ਪਹਿਲਾਂ।
ਤੋੜਨੀ ਪਊਗੀ ਲੱਗਦਾ।
ਜਾਂਦੀ ਨਹੀਂ ਇੱਥੇ ਗੋਲੀ ਚੱਲੀ ਹੈ।
ਮਾੜਾ ਸੋਨੂੰ ਭਾਬੀ।
ਆਓ ਜੀ, ਆਓ ਜੀ।
ਉਹ ਲਿਖੀ, ਉਹ ਤਾਂ ਕੋਲ ਹੀ ਤੇਰੇ।
ਤੁਹਾਨੂੰ ਸਾਥ ਕਰਨੀ ਹੁੰਦੀ ਹੈ ਕੰਮ ਨਾਲ। ਉੱਥੇ ਖਲਾ ਦੀ।
ਆਪਾਂ ਇੱਕ ਇੱਕ ਕਰਕੇ ਹਟ ਗਏ। ਹੁਣ ਚਲੋ ਇਹਨਾਂ ਨੂੰ ਜੈ ਜੈ ਕਾਂ।
ਫੋਟੋ ਖਿੱਚਣੀ ਨਹੀਂ ਸਾਰਿਆਂ ਦੀ?
ਉਹ ਨਹੀਂ, ਲੋੜ ਨਹੀਂ, ਉਹ ਲਾ ਦੇਣੀ ਆਪਾਂ ਸ਼ਾਟ ਮਾਰਨਾ ਹੈ ਬਾਹਰ ਦਾ।
ਲੋਕਾਂ ਦੀ ਮਿਹਨਤ ਕੀਤੀ ਹੈ, ਮਿਹਨਤ ਕਰਦੇ ਆਪਣੇ ਜਦ ਨੂੰ ਕਰਦੇ ਹੀ।
ਸਰਕਾਰੀ ਗੌਰਮੈਂਟ ਕੋਈ ਚੀਜ਼ ਦੇ ਦਿਓ, ਕੋਈ ਸਾਡੇ ਕੋਲ ਤਾਂ ਕੋਈ ਚੀਜ਼ ਪਈ ਹੋਵੇ।
ਆਹ ਸਾਈਡ ਤੇ ਲਈ ਜਦੋਂ ਬੋਲਣਾ
ਇਹ ਵੀ ਸਾਨੂੰ ਲਾਇਸੈਂਸ ਚਾਹੀਦਾ, ਭਾਵੇਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਪਿਸਟਲ ਹੀ
ਉਹਦਾ ਸਾਡੇ ਪੰਜਾਬ ਦੇ
ਪੰਜਾਬ।
ਕੋਈ ਨਹੀਂ, ਕੱਟ ਦੇਣੇ ਪ੍ਰਧਾਨ ਜੀ ਆਪਾਂ, ਕੋਈ ਗੱਲ ਨਹੀਂ।
ਡਾਕਟਰ ਸਾਹਿਬ, ਜੋ ਕੱਲ ਘਟਨਾ ਵਾਪਰੀ ਤੁਹਾਡੇ ਨਾਲ, ਉਹਦੇ ਸੰਬੰਧ ਤੁਹਾਨੂੰ ਕੀ ਪਹਿਲਾਂ ਵੀ ਧਮਕੀਆਂ ਆਉਂਦੀਆਂ ਰਹੀਆਂ ਜਾਂ ਗਾਂਹ ਪ੍ਰਸ਼ਾਸਨ ਨੇ ਕੀ ਕੀਤਾ ਹੁਣ, ਜਾਂ ਤੁਹਾਡੇ ਕੋਲ ਅਸਲਾ ਲਾਇਸੈਂਸ ਹੈਗਾ ਕੋਈ?
ਮੇਰੇ ਕੋਲ ਅਸਲਾ ਲਾਇਸੈਂਸ ਹੈਗਾ ਜੀ, ਤੇ ਮਤਲਬ ਮੈਂ ਹੀ ਦੋ ਅਸਲਾ ਲਾਇਸੈਂਸ ਅਪਲਾਈ ਕੀਤੇ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਹੁਣ ਉੱਥੇ ਅਸੀਂ 1.5-2 ਲੱਖ ਰੁਪਏ ਦੀਆਂ ਫਾਈਲਾਂ ਵੀ ਲਈਆਂ ਵਾ ਤੇ ਨਾ ਹੀ ਸਾਨੂੰ ਫਾਈਲਾਂ ਮਿਲੀਆਂ ਤੇ ਨਾ ਸਾਡੇ ਉਸ ਤੋਂ ਬਾਅਦ ਕੋਈ ਲਾਇਸੈਂਸ ਹੀ ਬਣੇ। ਮੈਂ ਮਤਲਬ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀ ਸਾਨੂੰ ਲਾਇਸੈਂਸ ਦਿਓ, ਅਸੀਂ ਇਹ ਚਾਹੁੰਦੇ ਵੀ ਚਲੋ ਸਾਨੂੰ ਕੋਈ ਆਪਣੇ ਰੱਖਿਆ ਵਾਸਤੇ ਜਾਂ ਕੋਈ ਆਪਣੀ ਸੇਫ ਸਾਈਡ ਵਾਸਤੇ।
ਤੁਹਾਡੇ ਕਹਿਣ ਦਾ ਮਤਲਬ ਵੀ ਅੱਤਵਾਦ ਦੇ ਹਾਲਾਤ ਜਦੋਂ ਹੈਗੇ ਸੀ, ਉਦੋਂ ਵੀ ਪ੍ਰਸ਼ਾਸਨ ਨੇ ਕਾਮਰੇਡਾਂ ਨੂੰ ਆਪਦੇ ਕੋਲੋਂ ਦਿੱਤੇ ਰਾਈਫਲਾਂ।
ਬਿਲਕੁਲ। ਦਿੱਤੇ ਆ।
ਤੁਸੀਂ ਸਮਝਿਆ ਵੀ ਹਾਲਾਤ ਹੁਣ ਵੀ ਉਹੀ ਆ ਤੇ ਸਾਨੂੰ ਵੀ ਆਪਦੇ ਕੋਲੋਂ ਦੇ ਦਿਓ।
ਕੋਲੋਂ ਦੇਣ ਤੇ ਉਸ ਤੋਂ ਬਾਅਦ ਜਦੋਂ ਕੋਈ ਮਤਲਬ ਅਸੀਂ ਇਹਨਾਂ ਨੂੰ ਜੋ ਮੈਟਰ ਸੋਲਵ ਹੋ ਜਾਂਦਾ ਤੇ ਉਹ ਵਾਪਸ ਦੇ ਦਿੱਤੇ ਜਾਣਗੇ। ਹੁਣ ਵੇਖੋ, ਸਪੋਜ਼ ਕਰੋ ਕਈ ਵਾਰਾਂ ਇੰਨੇ ਕੋਈ ਬੰਦਾ ਚੱਕਰ ਹੀ ਨਹੀਂ ਲਗਾ ਸਕਦਾ, ਉੱਥੇ 100-100 ਚੱਕਰ ਲੱਗਦਾ, ਚੱਕਰ ਲਾ ਕੇ ਪੈਸੇ ਲੱਗ ਕੇ ਤਾਂ ਵੀ ਲਾਇਸੈਂਸ ਨਹੀਂ ਪ੍ਰੋਵਾਈਡ ਹੋ ਪਾਉਂਦਾ।
ਹੁਣ ਸਾਹਿਬ ਮੌਕੇ ਤੇ ਆਏ ਸੀਗੇ?
ਕੱਲ ਡਿਪਟੀ ਸਾਹਿਬ ਮੌਕੇ ਤੇ ਬਿਲਕੁਲ, ਡਿਪਟੀ ਸਾਹਿਬ ਮੌਕੇ ਤੇ ਆਏ ਆ, ਐਸਐਚਓ ਸਾਹਿਬ ਆਏ ਆ, ਉਹਨਾਂ ਨੇ ਸਾਥ ਦਿੱਤਾ ਵਾ।
ਗੱਲਬਾਤ ਕੀਤੀ ਕੋਈ ਉਹਨਾਂ ਨੇ ਕਿਹਾ?
ਸ਼ਾਮ ਤੱਕ ਉਹਨਾਂ ਨੇ ਜਿਹੜੇ ਮਤਲਬ ਗੈਂਗਸਟਰ ਜਾਂ ਜੋ ਵੀ ਆਏ, ਉਹ ਸ਼ਰੇਆਮ ਸਵੇਰੇ 9:30 ਵਜੇ ਆਏ ਆ। ਪਹਿਲਾਂ ਉਹਨਾਂ ਨੇ ਇੱਕ ਫਾਇਰ ਕੀਤਾ, ਫਿਰ ਦੁਬਾਰਾ ਉਹਨਾਂ ਨੇ ਇੱਥੋਂ ਆਪਣਾ ਮੋਟਰਸਾਈਕਲ ਟਰਨ ਕਰਕੇ ਫਿਰ ਦੁਬਾਰਾ ਫਾਇਰ ਕੀਤਾ। 45 ਦੇ ਉਹਨਾਂ ਦੇ ਕੋਲ ਵੈਪਨ ਸੀ ਤੇ ਹੁਣ ਸਾਡੇ ਕੋਲ ਤਾਂ ਇੱਥੇ ਡੰਡਾ ਵੀ ਨਹੀਂ ਹੈਗਾ ਤੇ ਅਸੀਂ ਕਿਸੇ ਨੂੰ ਕੀ ਵੈਪਨ, ਕੀ ਅਗਲੇ ਦੇ ਨਾਲ ਮੁਕਾਬਲਾ ਕਰਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਜਾਂ ਭਗਵੰਤ ਮਾਨ ਸਰਕਾਰ ਅੱਗੇ ਇਹ ਕਹਿੰਦੇ ਆ ਕਿ ਮਤਲਬ ਸਾਨੂੰ ਪੰਜਾਬ ਛੱਡਣ ਤੋਂ ਮਜਬੂਰ ਨਾ ਕਰੋ। ਸਾਨੂੰ ਪਿਛਲੇ 1.5 ਸਾਲ 2 ਸਾਲ ਤੋਂ ਬਹੁਤ ਜ਼ਿਆਦਾ ਹਰਾਸਮੈਂਟ ਹੋ ਰਹੀ ਆ। ਵੇਖੋ, ਹਰ ਕੋਈ ਬੰਦਾ 50 ਲੱਖ ਕਰੋੜ ਕਿਸੇ ਨੂੰ ਨਹੀਂ ਦੇ ਸਕਦਾ ਤੇ ਬਹੁਤ ਜ਼ਿਆਦਾ ਅਸੀਂ ਇਸ ਗੱਲ ਤੋਂ ਟੈਨਸ਼ਨ ਆ ਤੇ ਤੰਗ ਪਰੇਸ਼ਾਨ, ਮਤਲਬ ਸਾਨੂੰ ਬਾਰ-ਬਾਰ ਕਾਲਸ ਆਉਂਦੀਆਂ। ਦੇਖੋ, ਅਸੀਂ ਕਿੱਥੋਂ 50-50 ਲੱਖ ਰੁਪਈਆ ਦੇ ਸਕਦੇ? ਛੋਟਾ ਜਿਹਾ ਮੇਰਾ ਕਲੀਨਿਕ ਹੈ, ਛੋਟੇ ਅਸੀਂ ਆਪਣਾ ਹਰ ਕੋਈ ਬੰਦਾ ਭਾਵੇਂ ਕਿਸੇ ਦਾ ਵੱਡਾ ਕਾਰੋਬਾਰ ਭਾਵੇਂ ਛੋਟਾ, ਗੁਜ਼ਾਰਾ ਹੀ ਕਰਦਾ, ਹਰ ਇੱਕ ਬੰਦੇ ਦਾ ਸਰਕਲ ਚੱਲਦਾ।
ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਮਤਲਬ ਜਲਦ ਤੋਂ ਜਲਦ ਇਸ ਮਸਲੇ ਦਾ ਪੱਕਾ ਪਰਮਾਨੈਂਟ ਹੱਲ ਕੀਤਾ ਜਾਵੇ। ਉਹਨਾਂ ਨੇ ਮੈਨੂੰ ਪੁਲਿਸ ਪ੍ਰੋਟੈਕਸ਼ਨ ਵਾਸਤੇ ਦੋ ਬੰਦੇ ਦਿੱਤੇ, ਉਹ ਬਾਡੀਗਾਰਡ ਇੱਕ ਦਿਨ, 2 ਦਿਨ, 5 ਦਿਨ ਮੇਰੇ ਕੋਲ ਰਹਿਣਗੇ, ਬਹਿਣਾ ਤੇ ਫਿਰ ਮੈਂ ਇਕੱਲਿਆਂ। ਤੇ ਮੈਨੂੰ ਆਪਣੀ ਸੇਫ ਸਾਈਡ ਵਾਸਤੇ ਕੋਈ ਚੀਜ਼ ਦੇਣ। ਅਗਲਾ ਆਉਂਦਾ, ਉਹਨਾਂ ਕੋਲ ਆਟੋਮੈਟਿਕ ਹਥਿਆਰ ਆ। ਮੈਨੂੰ ਦੱਸੋ, ਆਟੋਮੈਟਿਕ ਹਥਿਆਰ ਸਾਡੇ ਕੋਲ ਨਹੀਂ ਹੈਗੇ ਜਾਂ ਆਪਾਂ ਕਦੀ ਵੇਖੇ ਨਹੀਂ? ਉਹ ਚੀਜ਼ਾਂ ਲਈ ਫਿਰਦੇ ਆ ਜਿਹੜਾ ਆਪਾਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਉਹਨਾਂ ਦੇ ਕੋਲ ਆਟੋਮੈਟਿਕ ਹਥਿਆਰ ਆ, ਆਟੋਮੈਟਿਕ ਗੰਨਾਂ ਵਾ। ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਜੋ ਉਹਨਾਂ ਦੇ ਅਸਲਾ ਲਾਇਸੈਂਸ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦਾ ਪਟਿਆਲੇ ਸੈਂਟਰ ਹੈ, ਜੋ ਵੀ ਸਾਨੂੰ ਕੋਈ ਗਨ, ਪਿਸਟਲ, ਮੈਂ ਕੱਲ੍ਹ ਵੀ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ ਸਾਡੀ ਸਿਕਿਉਰਿਟੀ ਵਾਸਤੇ, ਸੈਲਫ ਡਿਫੈਂਸ ਵਾਸਤੇ ਕੋਈ ਵੈਪਨ, ਪਿਸਟਲ ਕੋਈ ਸਾਨੂੰ ਜ਼ਰੂਰ ਪ੍ਰੋਵਾਈਡ ਕਰਾਓ, ਚਾਹੇ ਸਾਡੇ ਤੋਂ ਲਿਖ ਕੇ ਲੈ ਲਓ। ਜੇ ਕੋਈ ਬੰਦਾ ਕੋਈ ਨੁਕਸਾਨ ਕਰਦਾ, ਜੇ ਹੁਣ ਸਾਨੂੰ ਕੋਈ ਮਾਰਨ ਆਊਗਾ, ਅਸੀਂ ਉਹਨੂੰ ਮਾਰਾਂਗੇ ਜਾਂ ਕੋਈ, ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ।
ਭਾਈ, ਜਿਹੜੀ ਕੱਲ੍ਹ ਇੱਥੇ ਗੋਲੀ ਚੱਲੀ ਚੋਪੜਾ ਸਾਹਿਬ ਦੇ ਜਾਂ ਜੋ ਪੰਜਾਬ ਦੇ ਹਾਲਾਤ ਅੱਜ ਦੀ ਡੇਟ 'ਚ ਬਣੇ ਪਏ ਆ, ਕੀ ਕਹੋਗੇ ਇਹਦੇ ਸੰਬੰਧ 'ਚ?
ਬੜੇ ਦੁੱਖ ਦੀ ਗੱਲ ਹੈ ਜੀ। ਸਾਡੇ ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਹੀ ਦਿਨ ਰਾਤ ਭਾਰਤੀ ਜਨਤਾ ਪਾਰਟੀ ਦੇ ਲਈ ਕਮਲ ਦਾ ਫੁੱਲ ਲੈ ਕੇ ਜਾਣ ਵਾਲਾ ਇਹ ਪਰਿਵਾਰ ਆ। ਤੇ ਕੱਲ੍ਹ ਅਚਾਨਕ ਜੋ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਜ਼ਿਲ੍ਹਾ ਤਰਨਤਾਰਨ ਤੇ ਮੈਂ ਮਹਿਸੂਸ ਕਰਦਾ ਕਿ ਤਾਲਿਬਾਨ ਦਾ ਰੂਪ ਧਾਰਨ ਕਰ ਚੁੱਕਾ ਹੈ। ਕੋਈ ਇੱਕ ਦਿਨ ਨਹੀਂ ਕਿ ਜਦਣ ਕਿਤੇ ਕੋਈ ਗੋਲੀ ਨਾ ਚੱਲਦੀ ਹੋਵੇ, ਕਿਤੇ ਕੋਈ ਕਤਲੋ ਗਾਰਤ ਨਾ ਹੁੰਦੀ ਹੋਵੇ, ਕਿਤੇ ਕਿਸੇ ਕੋਲੋਂ ਫਿਰੌਤੀ ਨਾ ਮੰਗੀ ਜਾਂਦੀ ਹੋਵੇ। ਉਸੇ ਲੜੀ ਦੇ ਤਹਿਤ ਮੈਂ ਹੈਰਾਨ ਆ ਕਿ ਇਹ ਪਰਿਵਾਰ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲਾ ਪਰਿਵਾਰ, ਤੇ ਕੱਲ੍ਹ ਸ਼ਰੇਆਮ ਹੀ ਡਾਕਟਰ ਚੋਪੜਾ ਦੇ ਉੱਤੇ ਜਿਹੜੀ ਉਹ ਫਾਇਰਿੰਗ ਕੀਤੀ ਗਈ। ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਵੀ ਕਰਦਾ ਕਿ ਏਸੀ ਉਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਘਟਨਾ ਸੀ, ਉਹ 'ਚ ਵਾਲ-ਵਾਲ ਪਰਿਵਾਰ ਬਚ ਗਿਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹਾਂਗਾ ਕਿ ਅੱਜ ਮੈਂ ਕੋਈ ਰਾਜਨੀਤਿਕ ਸ਼ਬਦ ਨਹੀਂ ਇੱਥੇ ਵਰਤਣ ਵਾਸਤੇ ਆਇਆ, ਕਿਉਂਕਿ ਇਹ ਮੇਰਾ ਇੱਕ ਪਰਿਵਾਰ ਹੈ। ਅੱਜ ਤੋਂ ਪਹਿਲੋਂ ਵੀ ਜਿੱਥੇ ਜਿੱਥੇ ਵੀ ਕੋਈ ਪਤਾ ਲੱਗਾ, ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ, ਕਿ ਜਿੱਥੇ ਕਿਤੇ ਇਹਨਾਂ ਹਾਲਾਤਾਂ ਦੀ ਗੱਲ ਆਈ ਹੈ, ਦਾਸ ਤੇ ਦਾਸ ਦੇ ਸਮੁੱਚੇ ਸਾਥੀਆਂ ਨੇ ਇਹਨਾਂ ਗੈਂਗਸਟਰਵਾਦ ਦਾ ਜਿਹੜਾ ਉਹ ਵਿਰੋਧ ਕੀਤਾ। ਮੇਰੀ ਸੰਬੰਧਿਤ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ, ਮਾਨਯੋਗ ਭਿੱਖੀਵਿੰਡ ਦੇ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ। ਉਹਨਾਂ ਨੇ ਕੱਲ੍ਹ ਵੀ ਵਿਸ਼ਵਾਸ ਦਿਵਾਇਆ ਸੀ ਕਿ ਸਾਨੂੰ ਕੋਈ 24 ਘੰਟਿਆਂ ਦਾ ਟਾਈਮ ਦਿੱਤਾ ਜਾਵੇ, ਅਸੀਂ ਇਸ ਜਿਹੜਾ ਇਨਸੀਡੈਂਟ ਹੋਇਆ ਉਹਦੇ ਬਹੁਤ ਨੇੜੇ ਆ। ਤੇ ਅੱਜ ਫੇਰ ਸਵੇਰੇ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ, ਡਿਪਟੀ ਸਾਹਿਬ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਦੱਸਿਆ ਕਿ ਜਿਹੜਾ ਕੱਲ੍ਹ ਐਨਕਾਊਂਟਰ ਕੀਤੇ ਗਏ ਨੇ, ਉਹ ਦੋਸ਼ੀ ਜਿਨ੍ਹਾਂ ਨੇ ਸਵੇਰੇ 9:30 ਵਜੇ ਡਾਕਟਰ ਚੋਪੜਾ ਦੇ ਪਰਿਵਾਰ ਦੇ ਉੱਤੇ ਜਿਹੜੀ ਉਹ ਗੋਲੀ ਚਲਾਈ ਹੈ, ਉਹਨਾਂ ਨੂੰ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ, ਉਹਨਾਂ ਦਾ ਐਨਕਾਊਂਟਰ ਵੀ ਕੀਤਾ ਗਿਆ। ਪਰ ਹਾਲਾਤ ਕੀ ਆ ਕਿ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਹੀ, ਤੁਸੀਂ ਪੱਟੀ ਵਿਧਾਨ ਸਭਾ ਦੀ ਗੱਲ ਕਰ ਲਓ, ਤਰਨਤਾਰਨ ਵਿਧਾਨ ਸਭਾ ਦੀ ਗੱਲ ਕਰ ਲਓ, ਤੁਸੀਂ ਖੇਮਕਰਨ ਵਿਧਾਨ ਸਭਾ ਦੀ ਗੱਲ ਕਰ ਲਓ, ਮੈਨੂੰ ਨਹੀਂ ਲੱਗਦਾ ਕਿ ਇਸ ਸਮੇਂ ਦੇ ਵਿੱਚ ਕੋਈ ਵੀ ਪਰਿਵਾਰ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ।
ਪ੍ਰਧਾਨ ਜੀ, ਇਹਨਾਂ ਦੇ ਵੈਪਨ ਦੇ ਲਾਇਸੈਂਸ ਜਿਸ ਤਰ੍ਹਾਂ ਨਹੀਂ ਹੋ ਰਹੇ, ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਆਈਆਂ ਪੈਸਿਆਂ ਦੀਆਂ, ਉਸ ਤੋਂ ਬਾਅਦ ਹੁਣ ਕੱਲ੍ਹ ਗੋਲੀ ਚੱਲੀ, ਉਹਦੇ ਸੰਬੰਧ ਕੀ ਕਹੋਗੇ? ਪੁਲਿਸ ਕਿਉਂ ਨਹੀਂ ਕਰ ਰਹੀ? ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਹਥਿਆਰ ਕਿਉਂ ਨਹੀਂ ਦੇ ਰਹੀ?
ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਆ, ਤੁਹਾਡੇ ਹੀ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਪਰਿਵਾਰਕ ਹੀ ਮੈਂਬਰ ਨੇ, ਪਾਰਟੀ ਵਰਕਰ ਵੀ ਨੇ ਨਾਲ ਤੁਹਾਡੇ, ਪਰ ਕਿਉਂ ਨਹੀਂ ਲਾਇਸੈਂਸ ਜਿਹੜੇ ਆ ਪੁਲਿਸ ਇਹਨਾਂ ਨੂੰ ਬਣਾ ਕੇ ਦੇ ਰਹੀ?
ਮੇਰੀ ਇੱਕ ਹੀ ਬੇਨਤੀ ਹੈ ਕਿ ਤੁਹਾਡੇ ਸਾਹਮਣੇ ਹੈ ਕਿ ਸਮੁੱਚਾ ਪਰਿਵਾਰ ਕਹਿੰਦਾ ਕਿ ਇਹ ਸਾਨੂੰ ਧਮਕੀਆਂ ਅੱਜ ਦੀਆਂ ਨਹੀਂ, ਕੋਈ 6-6 ਮਹੀਨੇ, 7-7 ਮਹੀਨਿਆਂ ਦੀਆਂ ਆ ਰਹੀਆਂ ਨੇ। ਸਾਡਾ ਇਹ ਪਰਿਵਾਰ ਹੈ, ਅਸੀਂ ਤੇ ਪਿੱਛੇ ਜਿਹੇ ਡਾਕਟਰ ਸਾਹਿਬ ਦੇ ਨੂੰ ਥ੍ਰੈਟ ਕੀਤਾ ਗਿਆ, ਸ਼ਰੇਆਮ ਧਮਕਾਇਆ ਗਿਆ, ਤੁਹਾਨੂੰ ਪਤਾ ਕਿ ਅਸੀਂ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ। ਤੇ ਜੇ ਪਿਛਲੇ 5-7 ਮਹੀਨਿਆਂ ਤੋਂ ਲਗਾਤਾਰ ਜਿਹੜਾ ਇਹ ਪਰਿਵਾਰ ਆ, ਇਹਨਾਂ ਨੂੰ ਲਗਾਤਾਰ ਜਿਹੜਾ ਉਹ ਜਿਹੜੀਆਂ ਕਾਲਾਂ ਵੱਖ-ਵੱਖ ਨੰਬਰਾਂ ਤੋਂ ਆ ਰਹੀਆਂ, ਧਮਕਾਇਆ ਜਾ ਰਿਹਾ ਹੈ, ਤੇ ਸਮੇਂ-ਸਮੇਂ ਦੇ ਨਾਲ ਪ੍ਰਸ਼ਾਸਨ ਦੇ ਧਿਆਨ 'ਚ ਵੀ ਦਿੱਤਾ ਗਿਆ ਹੈ ਕਿ ਸਾਨੂੰ ਮੌਜੂਦਾ ਹਾਲਾਤਾਂ ਤੋਂ ਖਤਰਾ ਹੈ, ਕਿ ਸਾਨੂੰ ਜਿਹੜਾ ਉਹ ਆਪਣੀ ਸੁਰੱਖਿਆ ਵਾਸਤੇ ਜਿਹੜਾ ਉਹ ਲਾਇਸੈਂਸ ਦੀ ਆਗਿਆ ਦਿੱਤੀ ਜਾਵੇ ਤਾਂ ਕਿ ਅਸੀਂ ਆਪਣਾ ਵੈਪਨ ਆਪਣੀ ਸੁਰੱਖਿਆ ਵਾਸਤੇ ਰੱਖ ਸਕੀਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਸਰਕਾਰਾਂ ਨਹੀਂ ਦਿੰਦੀਆਂ। ਕਿਤੇ ਨਾ ਕਿਤੇ ਪ੍ਰਸ਼ਾਸਨਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਸਰਕਾਰਾਂ ਦੇ ਦਬਾਅ ਹੋ ਸਕਦੇ ਨੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਕਿ ਜੇ ਲੋਕਾਂ ਨੇ ਤੁਹਾਨੂੰ ਮੌਕਾ ਦੇ ਦਿੱਤਾ ਹੈ, ਤੁਹਾਡਾ ਫਰਜ਼ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਲੋਕਾਂ ਦੀ ਸੁਰੱਖਿਅਤ ਨੂੰ ਸੇਫ ਰੱਖਣਾ ਤੁਹਾਡਾ ਮੁੱਢਲਾ ਫਰਜ਼ ਹੈ। ਤੇ ਜੇ ਪਿਛਲੇ 5-7 ਮਹੀਨਿਆਂ ਤੋਂ ਲਗਾਤਾਰ ਇਹ ਪਰਿਵਾਰ ਪ੍ਰਸ਼ਾਸਨ ਨੂੰ ਆਪਣੀਆਂ ਸਮੇਂ-ਸਮੇਂ ਦੇ ਨਾਲ ਇੱਕ ਦਰਖਾਸਤਾਂ ਵੀ ਦੇ ਰਿਹਾ ਹੈ ਕਿ ਸਾਨੂੰ ਲਾਇਸੈਂਸ ਬਣਾਉਣ ਦਿੱਤਾ ਜਾ ਰਵੇ, ਤੇ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਪ੍ਰਸ਼ਾਸਨ ਦੀ ਇਸ ਸਮੇਂ ਦੇ ਵਿੱਚ ਬੜੀ ਤਕੜੀ ਨਲਾਇਕੀ ਹੈ ਕਿ ਪਰਿਵਾਰ ਦੇ ਸਾਰੇ ਹਾਲਾਤਾਂ ਤੋਂ ਜਾਣੂ ਹੁੰਦਿਆਂ ਹੋਇਆਂ ਵੀ ਅੱਜ ਤੱਕ ਜੇ ਇਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗਿਆ, ਤੇ ਜੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਪਰਿਵਾਰ ਦੇ ਉੱਤੇ ਕੋਈ ਵੀ ਜਾਨੀ ਮਾਨੀ ਨੁਕਸਾਨ ਹੋਊਗਾ, ਜਿੱਥੇ ਸਰਕਾਰ ਇਸ ਦੀ ਜ਼ਿੰਮੇਵਾਰ ਹੋਊਗੀ, ਉੱਥੇ ਪ੍ਰਸ਼ਾਸਨ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊ।
ਭਾਜਪਾ ਵੱਲੋਂ ਵਿਧਾਨ ਸਭਾ ਦਾ ਖੇਮਕਰਨ ਚ ਵਿਚਰਦੇ ਜੇ, ਜਿਹੜੀ ਕੱਲ ਘਟਨਾ ਵਾਪਰੀ ਆ, ਡਾਕਟਰ ਸਾਹਿਬ ਦੇ ਹਸਪਤਾਲ ਤੇ ਗੋਲੀ ਚਲਾਈ ਗਈ, ਉਹਦੇ ਸੰਬੰਧ 'ਚ ਕੀ ਤੁਸੀਂ ਮਹਿਸੂਸ ਕਰਦੇ ਆ, ਕੀ ਸਮਝਦੇ ਹੋ, ਕੀ ਹੋ ਸਕਦਾ ਹੈ?
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਵਾ ਇਹ। ਚੋਪੜਾ ਸਾਹਿਬ ਇਕੱਲੇ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਨਹੀਂਗਾ, ਸਾਡੇ ਨਿੱਜੀ ਪਰਿਵਾਰ ਨੇ। ਲੇਕਿਨ ਮੈਂ ਇੱਕ ਤੁਹਾਨੂੰ ਬੜੇ ਲੰਮੇ ਸਮੇਂ ਤੋਂ ਸਿਰਫ ਅਜੇ ਮੈਂ ਆਹ ਜਿਹੜੇ ਨਵੇਂ ਕਪਤਾਨ ਆਏ ਆ ਮੈਡਮ ਹੁਣੀ, ਇਹਨਾਂ ਨੂੰ ਮਿਲਣ ਨਹੀਂ ਗਿਆ। ਮੈਂ ਤੁਹਾਨੂੰ ਪਹਿਲੇ ਦੋ ਕਪਤਾਨਾਂ ਬਾਰੇ ਗੱਲ 5 ਮਹੀਨਿਆਂ ਦੀ ਦੱਸਦਾ ਵਾਂ ਜੀ। ਜਿਨ੍ਹਾਂ ਨੂੰ ਧਮਕੀਆਂ ਆਈਆਂ, ਮੈਂ ਉਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਕਿ ਸਰ, ਇਹਨਾਂ ਨੂੰ ਲਾਇਸੈਂਸ ਦਈਏ ਜੀ। ਉਹਨਾਂ ਦਾ ਅੱਗੋਂ ਵਰਜਨ ਸੀ, ਕੋਈ ਨਹੀਂ ਜੀ, ਕਰ ਰਹੇ ਜੇ ਧਮਕੀਆਂ ਆਈਆਂ। ਧਮਕੀਆਂ ਤੋਂ ਬਾਅਦ ਉਹਨਾਂ ਚੌਂ ਬੰਦਿਆਂ ਦਾ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਨਵੇਂ ਸਿਰੇ ਤੋਂ ਉਹਨਾਂ ਦੇ ਫੇਰ ਕੋਈ ਸਿਰੇ ਆਵੇ, ਚੌਂ ਬੰਦਿਆਂ ਨੂੰ ਗੋਲੀਆਂ ਵੱਜੀਆਂ ਮੇਰੇ ਕਹਿਣ ਦੇ ਬਾਵਜੂਦ। ਮੈਂ ਉਹਨਾਂ ਦੇ ਫੇਰ ਮੈਂ ਕਿਹਾ ਜੀ, ਪਹਿਲਾਂ ਤੁਸੀਂ ਧਮਕੀਆਂ ਦੇ ਗੋਲੀਆਂ ਵੱਜ ਗਈਆਂ, ਮੇਰੇ ਖਿਆਲ ਇਹ ਉਡੀਕਣ ਡੱਠੇ ਆ, ਕਿਉਂਕਿ ਨਾ ਇਹ ਧਮਕੀਆਂ ਤੇ ਲਾਇਸੈਂਸ ਦਿੰਦੇ ਆ, ਨਾ ਹਵਾਈ ਫਾਇਰ ਤੇ ਲਾਇਸੈਂਸ ਦਿੰਦੇ ਆ। ਇਹਨਾਂ ਦਾ ਮਤਲਬ ਇਹ ਵੀ ਜਿਸ ਘਰ ਦਾ ਵੀ ਕੋਈ ਜੀ ਮਰ ਜੇ, ਉਹਨੂੰ ਲਾਇਸੈਂਸ ਦਿੱਤਾ ਜਾਊਗਾ। ਇਹ ਵੇਟ ਕਰ ਰਿਹਾ ਪ੍ਰਸ਼ਾਸਨ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਅੱਗੇ?
ਮੈਂ ਕਿਹਾ ਜੀ, ਜਿਹਨੂੰ ਵੀ ਕੋਈ ਧਮਕੀ ਆ ਜਾਂਦੀ ਆ, ਉਹਨੂੰ ਘੱਟੋ ਘੱਟ ਹੋਰ ਕੁਝ ਨਹੀਂ ਕਰ ਸਕਦੇ, ਲੋਕਾਂ ਦਾ ਮੁੱਢਲਾ ਹੱਕ ਆ, ਉਹਨਾਂ ਨੂੰ ਲਾਇਸੈਂਸ ਤੇ ਦਿਓ।
ਜੋ ਆਪਣੀ ਸੁਰੱਖਿਆ।
ਜਿਹੜੇ ਤਾਂ ਨਹੀਂ ਨਹੀਂ, ਜਿਹੜੇ ਤਾਂ ਗੋਲੀਆਂ ਮਾਰਨ ਆਉਂਦੇ ਆ, ਉਹਨਾਂ ਕੋਲ ਤੇ 30 ਦੇ ਤੇ 45 ਦੇ ਪਿਸਤੌਲ ਨੇ ਵੱਡੇ, ਤੇ ਆਪਾਂ ਇਹਨਾਂ ਜਿਨ੍ਹਾਂ ਲੋਕਾਂ ਨੂੰ ਹੁਣ ਮਤਲਬ ਜੂਝਣ ਡਏ ਆ, ਮਾੜੇ ਹਾਲਾਤ ਆ, ਉਹਨਾਂ ਨੂੰ ਕਿਉਂ ਨਹੀਂ ਲਾਇਸੈਂਸ ਦਿੰਦੇ? ਅਰਜੈਂਟ ਲਾਇਸੈਂਸ ਦਿਓ ਬਹਿ ਕੇ ਉਸੇ ਵੇਲੇ।
ਸਰ, ਇੱਕ ਮੰਦਰ ਵਾਲੇ ਬਾਜ਼ਾਰ ਦੇ ਵਿੱਚ ਜਿਹੜਾ ਆ ਗੋਲੀਆਂ ਚਲਾਈਆਂ ਗਈਆਂ ਹਸਪਤਾਲ ਦੇ ਉੱਪਰ, ਕੀ ਸਰ ਉਹ ਮਾਮਲਾ ਸਾਰਾ?
ਇਹ ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਆ। ਇਹ ਪ੍ਰਭ ਦਾਸੂਵਾਲ ਜਿਹੜਾ ਮਤਲਬ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਿਰੌਤੀਆਂ ਮੰਗ ਰਿਹਾ, ਇਹ ਉਹਦੀ ਕਾਰਵਾਈ ਹੈ। ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ। ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ ਇੱਕ
ਤੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ, ਬੇਨਤੀ ਕਰਦਾ, ਚੰਦ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ।
ਸਰ, ਪਰਿਵਾਰ ਕਹਿ ਰਿਹਾ ਸਾਨੂੰ ਆਪਣੇ ਪਰਸਨਲ ਲਾਇਸੈਂਸ ਚਾਹੀਦੇ ਆ ਜੀ।
ਉਹ ਮਿਲ ਜਾਣਗੇ ਜੀ। ਇਹ ਵੀ ਸਾਡਾ ਮੇਰਾ ਵੀ ਪਰਿਵਾਰ ਆ।
ਉਹ ਕੀ ਫਾਈਲ?
ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ ਉਹ ਅਸੀਂ ਬਣਾ ਕੇ ਦੇਵਾਂਗੇ।
ਕਿਉਂਕਿ ਪਹਿਲਾਂ ਵੀ ਸਰ ਤੁਹਾਨੂੰ ਪਤਾ।
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰਨ।
ਸਾਇਲੈਂਟ ਕਰੋ।
ਠੀਕ ਹੈ ਸਰ, ਧੰਨਵਾਦ।